ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਟਰ ਵਾਲਾ ਪੋਹਾ ਬਣਾਉਣ ਲੱਗੇ ਆਪਾਂ, ਬਹੁਤ ਹੀ ਟੇਸਟੀ ਬਣਦਾ, ਫਟਾਫਟ ਬਣ ਕੇ ਤਿਆਰ ਹੋ ਜਾਂਦਾ। ਜਦੋਂ ਵੀ ਆਪਾਂ ਸ਼ਾਮ ਦੇ ਟਾਈਮ ਚਾਹ ਪੀਂਦੇ ਆ ਤਾਂ ਉਦੋਂ ਆਪਾਂ ਫਟਾਫਟ ਜਿਹੜਾ ਇਹਨੂੰ ਬਣਾ ਕੇ ਖਾ ਸਕਦੇ ਆ। ਤੇ ਆਪਾਂ ਸੌਖੇ ਜਿਹੇ ਤਰੀਕੇ ਨਾਲ ਬਣਾਉਣਾ, ਵੀਡੀਓ ਤੁਹਾਨੂੰ ਪਤਾ ਹੀ ਹੈ, ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਆਪਾਂ ਬਣਾਉਣੇ ਹੁੰਨੇ ਆ। ਤੇਲ ਗਰਮ ਰੱਖ ਕੇ ਆਪਾਂ ਪਾਤਾ ਜੀਰਾ, ਜੀਰਾ ਆਪਣਾ ਚਟਕ ਗਿਆ, ਇਹਦੇ ਵਿੱਚ ਆਪਾਂ ਪਾਣੇ ਆ ਪਿਆਜ਼। ਪਿਆਜ਼ ਨੂੰ ਵੀ ਥੋੜਾ ਜਿਹਾ ਆਪਾਂ ਪਕਾਉਣਾ ਆ, ਜ਼ਿਆਦਾ ਨਹੀਂ ਇਹਨੂੰ ਪਕਾਉਣਾ ਹੈਗਾ। ਤੇ ਪਹਿਲਾਂ ਆਪਾਂ ਪਿਆਜ਼ ਨੂੰ ਪਕਾਉਣੇ ਆ ਜੀ, ਤੇ ਫਿਰ ਇਹਦੇ ਵਿੱਚ ਆਪਾਂ ਪਾਣੇ ਆ ਟਮਾਟਰ ਤੇ ਹਰੀ ਮਿਰਚ ਕੱਟ ਕੇ। ਤੇ ਪਿਆਜ਼ ਨੂੰ ਆਪਾਂ ਪਹਿਲਾਂ ਥੋੜਾ ਜਿਹਾ ਪਕਾ ਲੈਂਦੇ। ਵੀਡੀਓ ਤੁਹਾਨੂੰ ਪਤਾ ਹੀ ਹੈ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਛੋਟੀ ਜਿਹੀ ਰੱਖ ਕੇ ਆਪਾਂ ਬਣਾਉਣੇ ਹੁੰਨੇ ਆ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਸਬਸਕ੍ਰਾਈਬ ਕਰ ਲਓ ਜੀ। ਹਰੇ ਮਟਰ, ਟਮਾਟਰ ਤੇ ਹਰੀ ਮਿਰਚ, ਤੇ ਇਹਨਾਂ ਨੂੰ ਵੀ ਆਪਾਂ ਹੁਣ ਇਹਨਾਂ ਦੇ ਵਿੱਚ ਪਿਆਜ਼ਾਂ ਦੇ ਪਾ ਦੇਣਾ ਆ। ਪਾ ਕੇ ਤੇ ਇਹਨੂੰ ਮਿਕਸ ਕਰਕੇ ਢੱਕ ਕੇ ਆਪਾਂ ਪਹਿਲਾਂ ਪਕਾਉਣੇ, ਫਿਰ ਇਹ 'ਚ ਆਪਾਂ ਪਾਉਣੇ ਆ ਥੋੜੇ ਜਿਹੇ ਮਸਾਲੇ, ਜ਼ਿਆਦਾ ਨਹੀਂ ਪਾਉਣੇ ਹੈਗੇ। ਤੇ ਜ਼ਿਆਦਾ ਮਸਾਲੇ ਨਹੀਂ ਪੋਹੇ ਦੇ ਵਿੱਚ ਪੈਂਦੇ ਹੈਗੇ ਤੇ ਫਟਾਫਟ ਬਣ ਕੇ ਤਿਆਰ ਹੋ ਜਾਂਦਾ ਪੋਹਾ। ਮੈਂ ਵੱਡੀ ਕੌਲੀ ਇੱਕ ਜਿਹੜੀ ਆ ਐਨ ਸਾਫ਼ ਕਰਕੇ ਧੋ ਕੇ ਤੇ ਰੱਖ ਦਿੱਤਾ ਆ ਤਾਂ ਕਿ ਸੌਫਟ ਹੋ ਜਵੇ ਉਹ। ਆਪਾਂ ਨਮਕ ਪਾਤਾ ਆ ਤੇ ਹਲਦੀ ਥੋੜੀ ਜਿਹੀ ਪਾਤੀ ਆ ਤਾਂ ਕਿ ਜਿਹੜੇ ਮਟਰ ਟਮਾਟਰ ਆਪਣੇ ਆ ਚੰਗੀ ਤਰ੍ਹਾਂ ਪੱਕ ਜਾਣ ਇਹ, ਤੇ ਨਮਕ ਦੇ ਨਾਲ ਹਰ ਇੱਕ ਚੀਜ਼ ਜਿਹੜੀ ਫਟਾਫਟ ਗਲ ਜਾਂਦੀ ਆ। ਤੇ ਇਹਨੂੰ ਮਿਕਸ ਕਰਕੇ ਆਪਾਂ ਢੱਕ ਦਿੰਨੇ ਆ ਜੀ, ਤਾਂ ਕਿ ਆਪਣਾ ਮਟਰ ਟਮਾਟਰ ਜਿਹੜੇ ਆ ਵਧੀਆ ਤਰੀਕੇ ਦੇ ਨਾਲ ਪੱਕ ਜਾਣ। ਤੇ ਢੱਕ ਕੇ ਇਹਨੂੰ ਆਪਾਂ ਪਕਾ ਲੈਂਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਕਰਦੇ ਆ ਪੋਹਾ ਮਿਕਸ। ਤੇ ਬਿਲਕੁਲ ਆਸਾਨ ਤਰੀਕਾ, ਬੱਚੇ ਬੜੇ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਆ ਇਹ। ਤੇ ਦੂਜਾ ਇਹ ਹੈ ਵੀ ਆਪਾਂ ਬਿਲਕੁਲ ਛੋਟੀ ਜਿਹੀ ਵੀਡੀਓ ਬਣਾਉਂਦੇ ਹੁੰਨੇ ਆ ਤੇ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਨੇ ਆ। ਦੇਖੋ ਮਟਰ, ਟਮਾਟਰ, ਪਿਆਜ਼ ਸਾਰੀਆਂ ਚੀਜ਼ਾਂ ਪੱਕ ਗਈਆਂ, ਮਸਾਲਾ ਵੀ ਪੱਕ ਗਿਆ। ਤੇ ਹੁਣ ਆਪਾਂ ਜਿਹੜਾ ਪੋਹਾ, ਇੱਕ ਵੱਡੀ ਕੌਲੀ ਪੋਹੇ ਦੀ ਮੈਂ ਜਿਹੜੀ ਆ ਧੋ ਕੇ, ਜਦੋਂ ਆਪਾਂ ਤੜਕਾ ਲਾਉਣ ਲੱਗੇ ਉਦੋਂ ਮੈਂ ਧੋ ਕੇ ਰੱਖ ਦਿੱਤੀ ਸੀਗੀ, ਪਾਣੀ ਸਾਰਾ ਜਾਲੀ 'ਚ ਪਾਤੀ, ਪਾਣੀ ਸਾਰਾ ਨਿਚੜ ਗਿਆ ਸੀ। ਤੇ ਪੋਹਾ ਆਪਾਂ ਕਰਦੇ ਹਾਂ ਜੀ ਮਿਕਸ। ਮਟਰ ਵਾਲਾ ਪੋਹਾ ਇਸ ਤਰ੍ਹਾਂ ਬਣਾਉਂਗੇ, ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦਾ ਆ। ਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਪੋਹੇ ਨੂੰ ਮਿਕਸ ਕਰਦੇ ਆ ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਹਰਾ ਧਨੀਆ, ਉਹ ਵੀ ਬਹੁਤ ਵਧੀਆ ਲੱਗਦਾ ਇਹ 'ਚ। ਪਹਿਲਾਂ ਪੋਹਾ ਆਪਾਂ ਮਿਕਸ ਕਰਕੇ ਪਹਿਲਾਂ ਇੱਦਾਂ ਆਪਾਂ ਢੱਕ ਦਿੰਨੇ ਆ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਲੂਣ ਮਿਰਚ ਮਸਾਲਾ ਇਹਦੇ ਵਿੱਚ ਪੋਹੇ ਦੇ ਰਲ ਜਾਵੇ ਤੇ ਮਟਰ ਵੀ ਐਨ ਵਧੀਆ ਤਰੀਕੇ ਦੇ ਨਾਲ ਜਿਹੜੇ ਸੌਫਟ ਹੋ ਜਾਣ। ਤੇ ਹੁਣ ਇਹਨੂੰ ਆਪਾਂ ਜੀ ਢੱਕ ਦਿੰਨੇ ਆ। ਤੇ ਨਵੇਂ ਵਿਊਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਦੇਖੋ ਆਪਾਂ ਜਿਹੜਾ ਹਰਾ ਧਨੀਆ ਧੋ ਕੇ ਰੱਖਿਆ ਸੀਗਾ ਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ ਥੋੜਾ ਜਿਹਾ, ਤੇ ਪਾ ਕੇ ਇਹਨੂੰ ਕਰਦੇ ਆ ਮਿਕਸ। ਬਹੁਤ ਹੀ ਵਧੀਆ ਆਪਣਾ ਜਿਹੜਾ ਪੋਹਾ ਫਟਾਫਟ ਬਣ ਕੇ ਤਿਆਰ ਹੋ ਗਿਆ। ਹਲਕੀ ਫੁਲਕੀ ਭੁੱਖ ਦੇ ਲਈ ਤੁਸੀਂ ਜਦੋਂ ਮਰਜ਼ੀ ਇਹਨੂੰ ਬਣਾ ਕੇ ਖਾ ਸਕਦੇ ਆ ਜੀ। ਅਗਰ ਮਟਰ ਨਹੀਂ ਵੀ ਹੈਗੇ ਆ ਤਾਂ ਬਿਨਾਂ ਮਟਰ ਤੋਂ ਵੀ ਬਣਾ ਸਕਦੇ ਆ, ਪਰ ਮਟਰ ਪਾ ਕੇ ਬਣਾਉਣੇ ਆ ਤਾਂ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦਾ ਆ ਇਹ।
ਤੇ ਆਪਾਂ ਬਣਾ ਲਿਆ ਜੀ ਮਟਰਾਂ ਵਾਲਾ ਪੋਹਾ। ਤੇ ਦੇਖੋ ਆਪਾਂ ਧਨੀਆ ਵੀ ਪਾ ਕੇ ਤੇ ਸਵਾਰ ਕੇ ਇਹਨੂੰ ਕਰ ਦਿੱਤਾ ਮਿਕਸ। ਤੇ ਫਿਰ ਇਹਨੂੰ ਜਰਾ ਕੁ ਢੱਕ ਦਿੰਨੇ ਆ ਤਾਂ ਕਿ ਧਨੀਏ ਦਾ ਵੀ ਟੇਸਟ ਜਿਹੜਾ ਵਧੀਆ ਤਰੀਕੇ ਨਾਲ ਇਹਦੇ ਵਿੱਚ ਆ ਜਾਵੇ। ਤੇ ਲਓ ਜੀ, ਆਪਣਾ ਜਿਹੜਾ ਪੋਹਾ ਆ ਮਟਰਾਂ ਵਾਲਾ ਐਨ ਬਣ ਕੇ ਹੋ ਗਿਆ ਤਿਆਰ। ਐਵੇਂ 5 ਮਿੰਟ ਲੱਗਦੇ ਇਹਨੂੰ ਬਣਨੇ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਬਸ ਆਪਣਾ ਤੜਕਾ ਪੱਕਣ ਨੂੰ ਟਾਈਮ ਲੱਗਦਾ, ਪੋਹੇ ਨੂੰ ਬਿਲਕੁਲ ਟਾਈਮ ਨਹੀਂ ਲੱਗਦਾ, ਫਟਾਫਟ ਨਰਮ ਹੋ ਜਾਂਦਾ ਆ ਇਹ। ਤੇ ਹੁਣ ਇਹਨੂੰ ਆਪਾਂ ਪਾਉਣੇ ਆ ਇੱਕ ਪਲੇਟ ਦੇ ਵਿੱਚ। ਬਹੁਤ ਹੀ ਵਧੀਆ ਆਪਣਾ ਮਟਰਾਂ ਵਾਲਾ ਪੋਹਾ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ ਜੀ। ਵੀਡੀਓ ਮੇਰੀ ਚੰਗੀ ਲੱਗੀ ਤਾਂ ਲਾਈਕ ਕਰ ਲਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਆ ਕਰੋ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ ਜੀ। ਤੇ ਦੇਖੋ ਆਪਾਂ ਇੱਕ ਪਲੇਟ ਦੇ ਵਿੱਚ ਪਾ ਲੈਣੇ। ਦੇਖੋ ਕਿੰਨਾ ਸੋਹਣਾ ਖਿਲਿਆ ਖਿਲਿਆ ਆਪਣਾ ਜਿਹੜਾ ਮਟਰਾਂ ਵਾਲਾ ਪੋਹਾ ਬਣ ਕੇ ਸੌਖੇ ਤਰੀਕੇ ਨਾਲ 5 ਮਿੰਟ ਦੇ ਵਿੱਚ ਤਿਆਰ ਹੋ ਗਿਆ ਆ। ਤੇ ਬਣਾਓ, ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨਾ ਸੋਹਣਾ ਦੇਖਣ ਨੂੰ ਲੱਗਦਾ ਆ, ਇੰਨਾ ਹੀ ਟੇਸਟੀ ਇਹ ਖਾਣ ਨੂੰ ਆ। ਤੇ ਮਟਰਾਂ ਵਾਲਾ ਪੋਹਾ ਆਪਣਾ ਜਿਹੜਾ ਬਣ ਕੇ ਸੌਖੇ ਤਰੀਕੇ ਨਾਲ ਤਿਆਰ ਹੋ।